ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇੱਕ ਉਹ ਇਨਸਾਨ ਹੈ ਜਿਹਦੇ ਵਿੱਚ ਐਡਾ ਜ਼ਿਆਦਾ ਹੰਕਾਰ ਵੜ ਚੁੱਕਿਆ ਕਿ ਸ਼ਾਇਦ ਜੇ ਕੋਈ ਮੇਰੇ ਖਿਲਾਫ ਬੋਲੇਗਾ, ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਹਰ ਮੁੱਦਾ ਚੱਕਦੇ ਨੇ। ਪਹਿਲੋਂ ਵੀ ਪਰਚੇ ਦੇ ਕੇ ਦੇਖ ਲਏ, ਜੇ ਹੁਣ ਵੀ ਪਰਚਾ ਦੇ ਕੇ ਦੇਖ ਲੈਣਗੇ ਤੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨਾ ਕਦੇ ਡਰਿਆ ਤੇ ਨਾ ਉਹਨੇ ਕਦੇ ਡਰਨਾ। ਮਜੀਠੀਆ ਸਾਹਿਬ ਨੇ 10 ਦਿਨ ਪਹਿਲਾਂ ਹੀ ਦੱਸਤਾ ਸੀ ਇਲੈਕਸ਼ਨ ਤੋਂ ਕਿ ਇਹਨਾਂ ਦਾ ਹੁਣ ਮੈਨੂੰ ਪਰਚਾ ਦੇਣ ਦੀ ਜਿਹੜੀ ਕਾਰਵਾਈ ਉਹ ਸ਼ੁਰੂ ਕਰ ਰਹੇ। ਇਹਨਾਂ ਨੇ ਬਹੁਤ ਅਫਸਰ ਪਟਿਆਲੇ ਵੀ, ਮਤਲਬ ਵਿਜੀਲੈਂਸ 'ਚ ਵੀ, ਹਰ ਥਾਂ 'ਤੇ ਸਿੱਟ 'ਚ ਵੀ ਵਾਰ-ਵਾਰ ਬਦਲ ਕੇ ਇੱਕੋ ਹੀ ਜਦੋਂ ਕਿਸੇ ਅਫਸਰ ਨੂੰ ਲਾਉਂਦੇ ਨੇ ਤਾਂ ਇਹ ਉਹਦੇ ਸਾਹਮਣੇ ਪਟੀਸ਼ਨ ਰੱਖਦੇ ਨੇ ਕਿ ਤੁਸੀਂ ਮਜੀਠੀਆ ਸਾਹਿਬ 'ਤੇ ਪਰਚਾ ਦੇਣਾ।
ShiromaniAkaliDal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਘਰ ਤੇ ਅੱਜ ਵਿਜੀਲੈਂਸ ਦੀ ਰੇਡ ਹੋਈ ਹੈਗੀ ਹੈ। ਅੱਜ ਅੰਮ੍ਰਿਤਸਰ ਘਰ ਦੇ ਵਿੱਚ ਅਤੇ ਚੰਡੀਗੜ੍ਹ ਘਰ ਦੇ ਵਿੱਚ ਇਹ ਰੇਡ ਹੋਈ ਹੈ। ਤੜਕਸਾਰ ਜਿਹੜੀ ਹੈ ਪੁਲਿਸ ਵੱਡੀ ਗਿਣਤੀ ਦੇ ਵਿੱਚ ਵਿਜੀਲੈਂਸ ਦੀ ਜਿਹੜੀ ਟੀਮ ਹੈ ਉਹ ਪਹੁੰਚੀ ਹੈਗੀ ਹੈ। ਇਸ ਦੇ ਵਿੱਚ ਕਈ ਸਵਾਲ ਬਿਕਰਮ ਸਿੰਘ ਮਜੀਠੀਆ ਨੇ ਵੀ ਚੁੱਕੇ ਨੇ ਔਰ ਇਸ ਰੇਡ ਦੇ ਉੱਪਰ ਹੁਣ ਲਗਾਤਾਰ ਇਹ ਵੀ ਸਵਾਲ ਖੜੇ ਹੋ ਰਹੇ ਨੇ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਬੇਬਾਕੀ ਦੇ ਨਾਲ ਸਰਕਾਰ ਨੂੰ ਘੇਰ ਰਹੇ ਨੇ ਤੇ ਅੱਜ ਮੂੰਹ ਬੰਦ ਕਰਾਉਣ ਦਾ ਤਰੀਕਾ ਇਹ ਵਿਜੀਲੈਂਸ ਦਾ ਨਜ਼ਰ ਆ ਰਿਹਾ ਹੈਗਾ। ਇਸ ਨੂੰ ਲੈ ਕੇ ਲੀਡਰ ਕੀ ਸੋਚ ਰਹੇ ਨੇ, ਕਿਉਂਕਿ ਨਿੰਦਾ ਕਰਦੇ ਹੋਏ ਨਜ਼ਰ ਆ ਰਹੇ ਨੇ। ਖਾਸ ਤੌਰ ਤੇ ਸਾਡੇ ਨਾਲ Bittu Chatha ਮੌਜੂਦ ਨੇ, ਪਟਿਆਲਾ 2 ਦੇ ਇੰਚਾਰਜ ਨੇ, ਸੀਨੀਅਰ ਆਗੂ ਨੇ। ਸਰ, ਕਿਵੇਂ ਵੇਖੀਏ ਜਾਂ ਸਵੇਰੇ ਸਵੇਰੇ ਜਦੋਂ ਵਿਜੀਲੈਂਸ ਪਹੁੰਚ ਗਈ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੁਨੀਆ 'ਤੇ ਚਾਹੇ ਕੋਈ ਵੱਡੇ ਤੋਂ ਵੱਡਾ ਹੰਕਾਰੀ ਰਾਜਾ ਵੀ ਆਇਆ, ਉਹ ਵੀ ਕਦੇ ਰਿਹਾ ਨਹੀਂ। ਹਰ ਚੀਜ਼ ਦਾ ਅੰਤ ਇੱਕ ਵਾਰ ਜ਼ਰੂਰ ਹੁੰਦਾ। ਅੱਜ ਹਾਲਾਤ ਇਹ ਹੋਏ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇੱਕ ਉਹ ਇਨਸਾਨ ਹੈ ਜਿਹਦੇ ਵਿੱਚ ਐਡਾ ਜ਼ਿਆਦਾ ਹੰਕਾਰ ਵੜ ਚੁੱਕਿਆ ਕਿ ਸ਼ਾਇਦ ਜੇ ਕੋਈ ਮੇਰੇ ਖਿਲਾਫ ਬੋਲੇਗਾ, ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਹਰ ਮੁੱਦਾ ਚੱਕਦੇ ਨੇ, ਸੱਚ ਦਾ ਮੁੱਦਾ ਚੱਕਦੇ ਨੇ। ਜੋ ਉਹਨਾਂ ਨੇ ਮੁੱਦਾ ਅੱਜ ਤੱਕ ਚੱਕਿਆ, ਕਦੇ ਸਰਕਾਰ ਨੇ ਉਹਦੇ ਖਿਲਾਫ ਜਾ ਕੇ ਜਾਂ ਉਹਨੂੰ ਕਦੇ ਝੂਠਾ ਸਾਬਤ ਨਹੀਂ ਕਰ ਸਕਦੇ। ਪਰ ਜਦੋਂ ਉਹਨਾਂ ਤੋਂ ਨਹੀਂ ਢਾਇਆ ਗਿਆ, ਅੱਜ ਉਹਨਾਂ ਦੇ ਘਰੇ ਸਵੇਰੇ ਵਿਜੀਲੈਂਸ ਦੀ ਟੀਮ, ਜਿੱਥੇ ਉਹਨਾਂ ਦੀ ਵਾਈਫ ਉਹ ਇੱਕ ਮੌਜੂਦਾ MLA ਨੇ, ਜੋ ਉਹਨਾਂ ਨੇ ਵਤੀਰਾ ਅੱਜ ਕੀਤਾ ਉਹ ਨਾ ਦੇਖਣ ਯੋਗ ਹੈ। ਧੱਕੇ ਮਾਰੇ, ਉੱਥੇ ਪਹੁੰਚ ਗਏ, ਉੱਥੇ ਜਾ ਕੇ ਬਿਨਾਂ ਵਰਦੀ ਤੋਂ ਇੰਨੇ ਵਿਜੀਲੈਂਸ ਦੀ ਟੀਮ ਭੇਜ ਦੇਣੀ, ਇਹ ਬਹੁਤ ਵੱਡੀ ਮਾੜੀ ਗੱਲ ਹੈ। ਚਾਹੇ ਲੱਖ ਵਾਰ ਮੁੱਖ ਮੰਤਰੀ ਉਹਨੂੰ ਢਾਹਣ ਦੀ ਕੋਸ਼ਿਸ਼ ਕਰੇ, ਉਹ ਕਦੇ ਵੀ ਨਹੀਂ ਢਹਿ ਸਕਦਾ, ਕਿਉਂਕਿ ਉਹ ਸੱਚ ਨਾਲ ਖੜ੍ਹਾ ਹੈ ਅਤੇ ਸੱਚ ਦਾ ਪਹਿਰਾ ਦਿੰਦਾ। ਜਿੰਨੀ ਪਹਿਲੋਂ ਵੀ ਪਰਚੇ ਦੇ ਕੇ ਦੇਖ ਲਏ, ਜੇ ਹੁਣ ਵੀ ਪਰਚਾ ਦੇ ਕੇ ਦੇਖ ਲੈਣਗੇ ਤੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨਾ ਕਦੇ ਡਰਿਆ ਅਤੇ ਨਾ ਉਹਨੇ ਕਦੇ ਡਰਨਾ।
ਚੱਠਾ ਸਾਹਿਬ, ਕਿਵੇਂ ਵੇਖੀਏ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾ ਰਿਹਾ ਕਿ ਬੇਬਾਕੀ ਨਾਲ ਬੋਲਦੇ ਸੀ, ਸ਼ਾਇਦ ਇਸ ਕਰਕੇ ਇਹ ਪਰਚਾ ਜਾਂ ਇਸ ਤਰੀਕੇ ਦੀ ਕਾਰਵਾਈ ਹੋਈ ਹੈ, ਲੇਕਿਨ ਜੋ ਖਦਸ਼ਾ ਬਿਕਰਮ ਸਿੰਘ ਮਜੀਠੀਆ ਦਾ ਪਹਿਲਾਂ ਰਿਹਾ ਹੈਗਾ, ਉਹਨਾਂ ਨੇ ਆਖਿਆ ਸੀ ਕਿ ਮੇਰੇ ਤੇ ਕੋਈ ਨਾ ਕੋਈ ਕੇਸ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਐਸਪੀਐਸ ਪਰਿਵਾਰ ਨੂੰ ਲੈ ਕੇ ਸਵਾਲ ਚੱਕੇ ਸੀਗੇ ਕਿ ਸ਼ਾਇਦ ਉਹਨਾਂ ਦੇ ਵੱਲੋਂ ਨਹੀਂ ਕਾਰਵਾਈ ਕੀਤੀ ਗਈ, ਤਾਂ ਕਰਕੇ ਜਿਹੜਾ ਮੁਖੀ ਵੀ ਬਦਲ ਦਿੱਤਾ ਗਿਆ।
ਇਹਨਾਂ ਨੇ ਤਾਂ ਹਜ਼ਾਰ ਵਾਰ ਕੋਸ਼ਿਸ਼ ਕਰ ਲਈ। ਪਟਿਆਲੇ ਦੇਖ ਲਓ ਕਿੰਨੀ ਵਾਰ ਬੁਲਾ ਲਿਆ, ਖੈਰਾ, ਜਿਹੜਾ ਜਿਹੜਾ ਵੀ ਇਹਨਾਂ ਦੇ ਸਰਕਾਰ ਦੇ ਖਿਲਾਫ ਬੋਲਦਾ, ਕਿਉਂਕਿ ਇਹ ਇੱਕ ਨਾ ਪਰਿਵਾਰ ਦਾ ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਦਾ ਨਹੀਂ ਹੋਇਆ, ਜਿਹੜਾ ਮੁੱਖ ਮੰਤਰੀ ਦੇ ਵਿੱਚ ਈਗੋ ਹੈ, ਜਿਹਨੂੰ ਮੁੱਖ ਮੰਤਰੀ ਨੇ ਪਰਮਾਤਮਾ ਨੇ ਜਦੋਂ ਕੋਈ ਇਸ ਲੈਵਲ 'ਤੇ ਪਹੁੰਚਦਾ ਤਾਂ ਪਰਮਾਤਮਾ ਦੀ ਨਮਰਤਾ 'ਚ ਰਹਿਣਾ ਚਾਹੀਦਾ। ਇੱਕ ਹੰਕਾਰੀ ਬੰਦਾ, ਇਹਨੇ ਹਜ਼ਾਰ ਵਾਰ ਕੋਸ਼ਿਸ਼ ਕਰਕੇ ਦੇਖ ਲਈ ਉਹਨਾਂ 'ਤੇ ਪਰਚਾ ਦੇਣ ਦੀ, ਪਰ ਕੁਛ ਵੀ ਕੱਢ ਨਹੀਂ ਪਾਇਆ। ਤੁਹਾਡੇ ਸਾਹਮਣੇ ਇੰਨਾ ਚਿਰ ਜੇਲ੍ਹ 'ਚ ਵੀ ਰੱਖ ਕੇ ਦੇਖ ਲਿਆ, ਕੁਛ ਵੀ ਅੱਜ ਤੱਕ ਕੱਢ ਨਹੀਂ ਪਾਇਆ। ਉਸੇ ਤਰ੍ਹਾਂ ਅੱਜ ਇਹਨਾਂ ਨੇ ਜਦੋਂ ਪਤਾ ਹੈ ਕਿ ਜਿਹੜੇ ਇਹਨਾਂ ਦੇ ਮੰਤਰੀਆਂ ਦੇ ਖਿਲਾਫ, ਜਿਹੜੇ ਇਹਨਾਂ ਦੀ ਸਰਕਾਰ ਦੇ ਖਿਲਾਫ ਜਿਹੜੇ ਸੱਚ ਦੇ ਮੁੱਦੇ ਨੇ, ਜਦੋਂ ਮਜੀਠੀਆ ਸਾਹਿਬ ਚੱਕਦੇ ਨੇ ਤਾਂ ਆਪਾਂ ਨੂੰ ਪਤਾ ਹੀ ਸੀ ਕਿ ਮਜੀਠੀਆ ਸਾਹਿਬ ਨੇ 10 ਦਿਨ ਪਹਿਲਾਂ ਹੀ ਦੱਸਤਾ ਸੀ ਇਲੈਕਸ਼ਨ ਤੋਂ ਕਿ ਇਹਨਾਂ ਦਾ ਹੁਣ ਮੈਨੂੰ ਪਰਚਾ ਦੇਣ ਦੀ ਜਿਹੜੀ ਕਾਰਵਾਈ ਉਹ ਸ਼ੁਰੂ ਕਰ ਰਹੇ। ਇਹਨਾਂ ਨੇ ਬਹੁਤ ਅਫਸਰ ਪਟਿਆਲੇ ਵੀ, ਮਤਲਬ ਵਿਜੀਲੈਂਸ 'ਚ ਵੀ, ਹਰ ਥਾਂ 'ਤੇ ਸਿੱਟ 'ਚ ਵੀ ਵਾਰ-ਵਾਰ ਬਦਲ ਕੇ ਇੱਕੋ ਹੀ ਜਦੋਂ ਕਿਸੇ ਅਫਸਰ ਨੂੰ ਲਾਉਂਦੇ ਨੇ ਤਾਂ ਇਹ ਉਹਦੇ ਸਾਹਮਣੇ ਕੰਡੀਸ਼ਨ ਰੱਖਦੇ ਨੇ ਕਿ ਤੁਸੀਂ ਮਜੀਠੀਆ ਸਾਹਿਬ 'ਤੇ ਪਰਚਾ ਦੇਣਾ, ਤਾਂ ਇਹ ਸੱਚ ਦੀ ਜਿੱਤ ਹੋਏਗੀ। ਬਿਕਰਮਜੀਤ ਸਿੰਘ ਮਜੀਠੀਆ ਨਾ ਕਦੇ ਡਰਿਆ ਅਤੇ ਨਾ ਉਹਨੇ ਕਦੇ ਡਰਨਾ।
ShiromaniAkaliDal ਕਿਵੇਂ ਦੇਖ ਰਿਹਾ ਜੀ, ਲੀਡਰ ਕਿਵੇਂ ਦੇਖ ਰਹੇ ਨੇ? ਕਿਉਂਕਿ ਇਸ ਦੇ ਵਿੱਚ ਕਹਿੰਦੇ ਨੇ ਕਿ ਜਦੋਂ ਇਸ ਤਰੀਕੇ ਦੀਆਂ ਰੇਡਾਂ ਹੋਣ ਤੇ ਲੀਡਰ ਡੀਮੋਟੀਵੇਟ ਹੋ ਜਾਂਦੇ ਨੇ। ਤੁਸੀਂ ਕਿਵੇਂ ਵੇਖ ਰਹੇ ਹੋ, ਲੀਡਰ ਹੋ, ਜਨਤਾ ਨੂੰ ਜਵਾਬ ਵੀ ਦੇਣਾ ਹੈ।
ShiromaniAkaliDal ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨਾਲ ਹਰ ਇੱਕ ਵਰਕਰ ਤੋਂ ਲੈ ਕੇ ਹਰ ਇੱਕ ਲੀਡਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਖੜ੍ਹਾ ਹੈ ਔਰ ਇਹਦੀ ਜਿਹੜੀ ਧੱਕੇ ਦੀ ਲੜਾਈ ਹੈ, ਇਹਦਾ ਡਟ ਕੇ ਜਿਹੜਾ ਹੈਗਾ ਉਹ ਵਿਰੋਧ ਕਰੇਗਾ। ShiromaniAkaliDal ਨਾਲ ਖੜ੍ਹੇਗਾ ਡਟ ਕੇ।
ਬਹੁਤ ਧੰਨਵਾਦ। ਤੇ ਬਿਲਕੁਲ Bittu Chatha ਸਾਡੇ ਨਾਲ ਮੌਜੂਦ ਸੀ, ਸਿੱਧੇ ਤੌਰ ਦੇ ਉੱਪਰ ਕਹਿ ਰਹੇ ਨੇ ਕਿ ShiromaniAkaliDal ਇਸ ਦਾ ਵਿਰੋਧ ਕਰੇਗਾ ਔਰ ਬੇਬਾਕੀ ਨਾਲ ਬੋਲਣਾ ਕਿਤੇ ਨਾ ਕਿਤੇ ਸਰਕਾਰ ਨੂੰ ਪਸੰਦ ਨਹੀਂ। ਇਹ ਸਿੱਧੇ ਤੌਰ ਤੇ ਉੱਪਰ ਸਵਾਲ ਚੱਕਿਆ ਜਾ ਰਿਹਾ ਹੈਗਾ ਕਿ ਜਦੋਂ BikramSinghMajithia ਬੇਬਾਕੀ ਦੇ ਨਾਲ ਆਪਣੀ ਗੱਲਾਂ, ਆਪਣਾ ਮੁੱਦਾ, ਖਾਸ ਤੌਰ ਤੇ ਪੰਜਾਬ ਦਾ ਮੁੱਦਾ ਉਹ ਜਦੋਂ ਚੱਕ ਰਹੇ ਨੇ ਤੇ ਇਸ ਤਰੀਕੇ ਨਾਲ ਉਹਨਾਂ ਦੀ ਜ਼ਬਾਨ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਬੀਰ ਸਿੰਘ, PTC news, Patiala.